ਜੀ ਬੇਟਾ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਲੀਨ ਕੌਰ ਹੈ।
ਤੇ ਤੁਸੀਂ ਹੁਣ ਕਿਹੜੀ ਜਮਾਤ ਦੇ ਵਿੱਚ ਤੁਹਾਡਾ ਰਿਜ਼ਲਟ ਆਇਆ ਤੇ ਕਿਹੜੀ ਜਮਾਤ 'ਚ ਤੁਸੀਂ ਪਾਸ ਹੋਏ ਹੋ?
ਮੇਰਾ ਅੱਠਵੀਂ ਜਮਾਤ ਦਾ ਰਿਜ਼ਲਟ ਆਇਆ, ਮੈਂ 600 ਵਿੱਚੋਂ 590 ਅੰਕ ਪ੍ਰਾਪਤ ਕੀਤੇ ਹੈ।
ਤੇ ਕਿੰਨਵੇਂ ਨੰਬਰ ਤੇ ਆਇਆ ਤੁਹਾਨੂੰ?
ਮੈਂ ਜ਼ਿਲ੍ਹੇ ਵਿੱਚੋਂ ਸੱਤਵੇਂ ਨੰਬਰ 'ਤੇ ਆਈ ਹਾਂ।
ਤੁਹਾਨੂੰ ਇਹ ਕਿਸ ਨੇ ਦੱਸਿਆ ਸੀਗਾ ਵੀ ਹਾਂ ਜਿਹੜਾ ਹੈਗਾ ਵੀ ਤੁਸੀਂ ਇੰਨੇ ਰੈਂਕ ਤੇ ਆਏ ਹੋ?
ਜੀ, ਮੇਰੇ ਇੰਚਾਰਜ ਨੇ ਦੱਸਿਆ ਸੀਗਾ ਇਹ।
ਤੇ ਹੁਣ ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਜੀ, ਬਹੁਤ ਵਧੀਆ।
ਤੇ ਮਨਮੀਤ ਸਿੰਘ ਜੀ, ਤੁਸੀਂ ਜਿਹੜਾ ਪਿਛਲੇ ਸਾਲ ਤੁਸੀਂ ਕਿੰਨਵੇਂ ਨੰਬਰ ਤੇ ਆਏ ਸੀਗੇ?
ਮੈਂ ਜੀ ਜ਼ਿਲ੍ਹੇ ਵਿੱਚੋਂ ਪਹਿਲੇ ਸਥਾਨ 'ਤੇ ਅਤੇ ਸੂਬੇ ਵਿੱਚੋਂ ਛੇਵੇਂ ਸਥਾਨ 'ਤੇ ਆਇਆ ਸੀ।
ਤੇ ਤੁਸੀਂ ਜਿਹੜਾ ਹੁਣ ਅੱਜ ਤੁਹਾਡੀ ਜਿਹੜੀ ਸਿਸਟਰ ਹੈ, ਇਹ ਕੀ ਲੱਗਦੀ ਤੁਹਾਡੀ?
ਇਹ ਮੇਰੀ ਕਜ਼ਨ ਹੈ।
ਮਤਲਬ ਚਾਚੇ ਦੀ ਲੜਕੀ ਹੈ ਜਾਂ ਤਾਏ ਦੀ ਲੜਕੀ ਹੈ?
ਚਾਚੇ ਦੀ।
ਤੇ ਤੁਸੀਂ ਹੁਣ ਕਿੱਦਾਂ ਮਹਿਸੂਸ ਕਰਦੇ ਹੋ?
ਮੈਨੂੰ ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ ਕਿ ਇਹ ਇੰਨੇ ਵਧੀਆ ਅੰਕ ਪ੍ਰਾਪਤ ਕੀਤੇ ਨੇ ਅੱਠਵੀਂ ਜਮਾਤ ਦੇ ਵਿੱਚ।
ਤੇ ਬੇਟਾ, ਤੁਸੀਂ ਹੁਣ ਕੀ ਬਣਨਾ ਚਾਹੁੰਦੇ ਹੋ, ਅੱਗੇ ਕੀ ਕਰਨਾ ਚਾਹੁੰਦੇ ਹੋ?
ਜੀ, IAS officer.
ਹਾਂਜੀ ਮੈਡਮ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਬਹੁਤ ਹੀ ਖੁਸ਼ੀ ਦਾ ਜਿਹੜੇ ਪਲ ਹੈ, ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ ਇਸ ਮੂਮੈਂਟ ਤੇ। ਤੇ ਸਾਡੀ ਬੱਚੀ ਹਰਲੀਨ ਕੌਰ ਹੈ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ, ਜੋ ਕਿ ਜ਼ਿਲ੍ਹੇ ਦੇ ਵਿੱਚੋਂ ਛੇਵਾਂ ਸਥਾਨ ਪ੍ਰਾਪਤ ਕਰ ਰਹੀ ਹੈ। 590 ਨੰਬਰ ਲਿਆ ਇਸਨੇ 600 ਦੇ ਵਿੱਚੋਂ ਤੇ ਪੰਜਾਬ ਦੇ ਵਿੱਚ ਬੱਚੀ ਨੇ 10ਵਾਂ ਰੈਂਕ ਲਿਆ ਹੈ। ਬਹੁਤ ਹੀ ਖੁਸ਼ੀ ਦੀ ਮੂਮੈਂਟ ਹੈ। ਇਸ ਪਲ ਦੀ ਉਡੀਕ ਸਾਨੂੰ ਸ਼ੁਰੂ ਤੋਂ ਹੀ ਸੀਗੀ ਕਿ ਪਹਿਲੇ ਇਸ ਪਲ ਦੀ ਉਡੀਕ ਇਸ ਕਰਕੇ ਸੀ ਕਿਉਂਕਿ ਇਸ ਦਾ ਹੀ ਭਰਾ ਮਨਮੀਤ ਹੈ ਜਿਹੜਾ, ਉਹ ਜ਼ਿਲ੍ਹੇ ਦੇ ਵਿੱਚੋਂ ਪਹਿਲਾ ਰੈਂਕ ਲੈ ਕੇ ਆਇਆ ਸੀ। ਉਸ ਨੂੰ ਦੇਖ ਕੇ ਹਰਲੀਨ ਬਹੁਤ ਮੋਟਿਵ ਹੋਈ ਹੈ ਤੇ ਅੱਜ ਇਹ ਹੈ ਜਿਹੜਾ ਸਥਾਨ ਪ੍ਰਾਪਤ ਕੀਤਾ ਹੈ। ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ। ਅਸੀਂ ਸਾਰੇ ਅਧਿਆਪਕ ਇੱਥੇ ਇਸ ਕਰਕੇ ਇਕੱਠੇ ਹੋਏ ਹਾਂ ਤੇ ਪ੍ਰਿੰਸੀਪਲ ਮੈਮ ਨੂੰ ਵੀ ਇਸ ਦੀ ਜਿਹੜੀ ਆ ਬਹੁਤ ਜ਼ਿਆਦਾ ਖੁਸ਼ੀ ਹੋਈ।
ਤੇ ਤੁਸੀਂ ਮਨਮੀਤ ਸਿੰਘ ਨੂੰ ਦੇਖਦੇ ਹੋਏ, ਮਨਮੀਤ ਸਿੰਘ ਜਿਹੜਾ ਉਹ ਫਸਟ ਆਇਆ ਤੇ ਤੁਸੀਂ ਬਈ ਇਹ ਉਸੇ ਪਰਿਵਾਰ 'ਚ ਰਹਿੰਦੀ ਹੈ ਤੇ ਤੁਸੀਂ ਇਹਦੇ ਤੇ ਵੀ ਸਾਰੇ ਅਧਿਆਪਕਾਂ ਨੇ ਜ਼ੋਰ ਲਾਉਣਾ ਸ਼ੁਰੂ ਕਰ ਦਿੱਤਾ?
ਦੇਖੋ, ਇਹ ਤਾਂ ਆਪਾਂ ਜ਼ੋਰ ਤਾਂ ਇਸ ਕਰਕੇ ਲਾਇਆ ਹੈ ਕਿ ਬੱਚਾ ਕਰਦਾ ਹੈ, ਮਿਹਨਤ ਕਰਦਾ ਹੈ। ਇਹ ਅਲੱਗ ਗੱਲ ਹੈ ਕਿ ਉਸੇ ਪਰਿਵਾਰ ਨੂੰ ਬਿਲੋਂਗ ਕਰਦਾ ਹੈ। ਇੱਕ ਉਸ ਪਰਿਵਾਰ ਦੇ ਵਿੱਚੋਂ ਜਦੋਂ ਉਹੀ ਬੱਚੇ ਨੂੰ ਮੂਵਮੈਂਟ ਜਿਹੜਾ ਹੈ, ਜਿਹੜਾ ਦੇਖ ਕੇ ਪਤਾ ਲੱਗ ਜਾਂਦਾ ਹੈ ਕਿ ਅੱਗੇ ਇਸਨੇ ਵੀ ਕੁਝ ਕਰਕੇ ਦਿਖਾਣਾ ਹੈ ਹੁਣ।
ਤੇ ਇਸ ਪਰਿਵਾਰ ਦਾ ਇੱਕ ਹੋਰ ਬੱਚਾ ਜਿਹੜਾ, ਉਹ ਕਿਹੜੀ ਕਲਾਸ 'ਚ ਤੁਹਾਡੇ ਕੋਲ ਆਇਆ?
ਇਸ ਪਰਿਵਾਰ ਦਾ ਹੀ, ਇਸ ਤੋਂ ਪਹਿਲਾਂ ਸਾਡੇ ਪਾਸ ਪਲੱਸ 2 ਦੀ ਇਹਦੀ ਸਿਸਟਰ ਹੈ ਜਿਹੜੀ ਪਲੱਸ 2 ਕਰ ਚੁੱਕੀ ਹੈ ਸਾਡੇ ਸਕੂਲ ਦੇ ਵਿੱਚੋਂ, ਠੀਕ ਹੈ। ਇਹ ਪਰਿਵਾਰ ਹੀ ਮਤਲਬ ਕਹਿੰਦੇ ਗੋਡ ਗਿਫਟਡ ਬੱਚੇ ਨੇ, ਪਰਮਾਤਮਾ ਨੇ ਇੱਕ ਤੇ ਇੱਕ ਬੱਚਾ ਇਸ ਪਰਿਵਾਰ ਨੂੰ ਦਿੱਤਾ ਹੈ, ਜੋ ਅਸੀਂ ਖੁਸ਼ਕਿਸਮਤ ਹਾਂ ਕਿ ਇਹ ਸਾਰੀ ਫੈਮਿਲੀ, ਸਾਰੇ ਇਹ ਬੱਚੇ ਆ ਸਾਡੇ ਸਕੂਲ ਦੇ ਵਿੱਚ ਆ ਕੇ ਪੜ੍ਹੇ ਆ।
ਤੇ ਹੁਣ ਇਸ ਪਰਿਵਾਰ ਦਾ ਇੱਕ ਹੋਰ ਵਿਦਿਆਰਥੀ ਵੀ ਤੁਹਾਡੇ ਕੋਲ ਅੱਠਵੀਂ 'ਚ ਹੋਇਆ?
ਨਹੀਂ ਜੀ, ਅੱਠਵੀਂ ਚੋਂ ਸਾਡੀ ਹਰਲੀਨ ਨਿਕਲੀ ਹੈ, ਠੀਕ ਹੈ, ਤੇ ਬਾਕੀ ਇਸ ਦਾ ਛੋਟਾ ਭਰਾ ਹੈ, ਅਸੀਂ ਉਹ ਤੋਂ ਵੀ ਉਮੀਦ ਲਾਉਂਦੇ ਹਾਂ।
ਨਹੀਂ, ਉਹਦੀ ਮੈਂ ਗੱਲ ਉਹਦੀ ਗੱਲ ਕਰਦਾ, ਉਹ ਕਿਹੜੀ ਕਲਾਸ 'ਚ ਪੜ੍ਹ ਰਿਹਾ?
ਉਹ ਤਾਂ ਛੋਟਾ ਹੈ। ਉਹ ਤਾਂ ਛੋਟਾ ਹੈ ਹਲੇ, ਚਲੋ ਫਸਟ ਵਿੱਚ ਆ।
Okay, okay.
ਹਾਂਜੀ, ਬਿਲਕੁਲ।
ਠੀਕ ਹੈ।
ਸਤਿੰਦਰ ਕੌਰ ਜੀ।
ਜਿਹੜਾ ਕੋਚੀ ਹੋ ਕੀ ਨਾ ਜੀ?
ਸਤਿੰਦਰ ਕੌਰ।
ਹਾਂਜੀ, ਤੁਹਾਡੀ ਅੱਜ ਇਹ ਪੋਤੀ ਜਿਹੜੀ ਹੈ, ਇਹ 8ਵੀਂ ਦੀ ਮੈਰਿਟ ਲਿਸਟ ਵਿੱਚ ਆਈ ਹੈ ਤੇ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਮੈਂ ਇਹਦੇ ਬਾਰੇ ਬਹੁਤ ਖੁਸ਼ ਹਾਂ। ਮੈਂ ਕਹਿੰਦੀ ਅੱਗੇ ਪੜ੍ਹੇ ਚੰਗੀ ਤਰ੍ਹਾਂ, ਅੱਗੇ ਵੀ ਇਸ ਤਰ੍ਹਾਂ ਹੀ ਆਵੇ।
ਤੇ ਕਿੰਨੀ ਕੁ ਮਿਹਨਤ ਕਰਦੀ ਹੈ ਬੱਚੀ?
ਮਿਹਨਤ ਬਹੁਤ ਕਰਾਉਂਦੇ ਆ, ਇਹੋ ਜਿਹੀ ਗੱਲ ਨਹੀਂ।
ਇਹਨੂੰ ਕੌਣ ਮਿਹਨਤ ਕਰਾਉਂਦਾ ਜੀ?
ਕੌਣ? ਇਹਦੇ ਬੜੇ ਪਾਪਾ।
ਤੇ ਹੋਰ?
ਬਸ ਮੰਮੀ ਵੀ ਕਰਾਉਂਦੇ।
ਅਧਿਆਪਕ ਵੀ ਕਰਾਉਂਦੇ?
ਅਧਿਆਪਕ ਜ਼ਿਆਦਾ ਕਰਾਉਂਦੇ ਆ, ਅਧਿਆਪਕ ਜ਼ਿਆਦਾ ਕਰਾਉਂਦੇ ਆ, ਹਾਂਜੀ। ਫਿਰ ਉਹ ਘਰ ਸਾਡਾ ਹੱਕ ਬਣਦਾ, ਹਾਂਜੀ।
ਠੀਕ ਹੈ, ਪਹਿਲਾਂ ਅਧਿਆਪਕ ਸਕੂਲ 'ਚ ਕਰਾਉਂਦੇ, ਤੁਸੀਂ ਘਰ ਆ ਕੇ ਕਰਾਉਂਦੇ ਜੀ?
ਹਾਂ, ਘਰ ਕਰਾਉਂਦੇ।
ਹਾਂਜੀ ਸਰਦਾਰ ਗੁਰਤੇਜ ਸਿੰਘ ਜੀ, ਪਹਿਲਾਂ ਜਿਹੜਾ ਤੁਹਾਡਾ ਬੱਚਾ ਜਿਹੜਾ ਮੈਰਿਟ ਲਿਸਟ ਵਿੱਚ ਪਿਛਲੇ ਸਾਲ 8ਵੀਂ 'ਚ ਆਇਆ ਤੇ ਹੁਣ ਜਿਹੜੀ ਤੁਹਾਡੀ ਇਹ ਭਤੀਜੀ ਆਈ ਹੈ, ਤੇ ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਹੁਣ ਤੁਸੀਂ?
ਦੇਖੋ ਜੀ, ਮੈਨੂੰ ਤਾਂ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ ਵੀ ਸਾਡੀ ਬੇਟੀ, ਤੇ ਪਹਿਲਾਂ ਬੇਟਾ ਆਇਆ ਸੀ, ਹੁਣ ਬੇਟੀ ਆਈ ਹੈ। ਇਸ ਵਿੱਚ ਇਹਨਾਂ ਦੇ ਸਕੂਲ ਵਾਲਿਆਂ ਦਾ ਅਤੇ ਪਰਿਵਾਰ ਦਾ ਬਹੁਤ ਜ਼ਿਆਦਾ ਯੋਗਦਾਨ ਰਿਹਾ ਹੈ, ਜਿਸ ਕਰਕੇ ਇਹ ਬਹੁਤ ਹੀ ਵਧੀਆ ਨੰਬਰ ਲੈ ਕੇ ਪਾਸ ਹੋਈ ਹੈ ਅਤੇ ਮੈਰਿਟ ਵਿੱਚ ਆਈ ਹੈ।
ਤੇ ਤੁਸੀਂ ਜਿਹੜੇ ਇਹਨਾਂ ਵਿਦਿਆਰਥੀਆਂ ਨੂੰ ਸਰਕਾਰੀ ਸਕੂਲ 'ਚ ਪੜ੍ਹਾ ਰਹੇ ਹੋ, ਤੁਸੀਂ ਇਹ ਸਰਕਾਰੀ ਸਕੂਲਾਂ ਦੀ ਪੜ੍ਹਾਈ ਬਾਰੇ ਕਿਆ ਕਹਿਣਾ ਚਾਹੁੰਦੇ ਹੋ?
ਹਾਂਜੀ। ਦੇਖੋ, ਸਰਕਾਰੀ ਸਕੂਲਾਂ ਵਿੱਚ ਇੱਦਾਂ ਵੀ ਟੀਚਰ ਸਾਰੇ ਜਿੰਨਾ ਵੀ ਕੰਮ ਕਰਾਉਂਦੇ, ਉਹਦਾ ਨਾਲ ਦੀ ਨਾਲ ਟੈਸਟ ਲੈਂਦੇ ਆ, ਜਿਸ ਕਰਕੇ ਬੱਚਿਆਂ ਨੂੰ ਅੱਗੇ ਕੋਈ ਔਖੀ ਨਹੀਂ ਹੁੰਦੀ ਪੇਪਰ ਦੇਣ 'ਚ।
ਠੀਕ ਹੈ, ਤੇ ਵੈਲ ਕੁਆਲੀਫਾਈਡ ਜਿਹੜੇ ਟੀਚਰ ਹੈ ਉਹਨਾਂ ਦੇ ਤਜਰਬੇ ਦੀ ਬਦੌਲਤ ਜਿਹੜਾ ਹੈਗਾ ਬੱਚਾ ਤੁਹਾਡਾ ਮੈਰਿਟ ਵਿੱਚ ਆਇਆ।
ਹਾਂਜੀ।
ਤੇ ਪਹਿਲਾਂ ਵੀ ਬੱਚਾ ਤੁਹਾਡਾ ਉਹ ਵੀ ਸਰਕਾਰੀ ਸਕੂਲ ਦੇ ਮੈਰਿਟ 'ਚ ਆਇਆ।
ਹਾਂਜੀ, ਹਾਂਜੀ।
ਤੇ ਤੁਹਾਡੇ ਜਿਹੜੇ ਛੋਟੇ ਬੱਚੇ ਆ, ਤੁਸੀਂ ਉਹਨਾਂ ਨੂੰ ਕਿਹੜੇ ਸਕੂਲ 'ਚ ਪੜ੍ਹਾ ਰਹੇ ਹੋ?
ਹਾਂਜੀ, ਛੋਟਾ ਬੇਟਾ ਹਜੇ ਛੋਟਾ ਹੈ ਜੀ, ਉਹਨੂੰ ਕਰਾਵਾਂਗੇ, ਹਾਂਜੀ।
ਠੀਕ ਹੈ, ਉਹ ਵੀ ਸਰਕਾਰੀ 'ਚ ਪੜ੍ਹਾਉਣ ਨੂੰ ਤਰਜੀਹ ਦਓਗੇ?
ਹਾਂਜੀ, ਹਾਂਜੀ, 4 ਸਾਲ ਬਾਅਦ ਕਰਾਂਗੇ। ਹਾਂਜੀ।